ਹਾਂ, ਤੇ ਉਹ ਚਲੋ ਮੈਂ ਨਾ ਗੱਲ ਕਰਦਾ ਜਾਗਰੂਕਾਂ ਦੀ, ਧੁੰਦੇ ਦੀ ਇੱਕ ਦੋ ਸੁਣੀਆਂ ਮੈਂ।
ਉੱਥੇ ਦੀਆਂ
ਤੁਸੀਂ ਬਾਕੀ ਦਾ ਤੇ ਚਲੋ ਸਾਰਿਆਂ ਨੂੰ ਪਤਾ ਹੀ ਆ।
ਉੱਥੇ ਦਿੱਲੀ ਦੀਆਂ,
ਆ ਦਿੱਲੀ ਦੀਆਂ ਥੋੜੀਆਂ ਥੋੜੀਆਂ ਸੁਣੀਆਂ, ਜਿੱਥੇ ਦੋ ਥਾਈਂ ਉਹ ਦੋ ਨਿਆਣਿਆਂ ਨੂੰ ਲੈ ਕੇ ਖੜਾ ਆ।
ਯਾ ਹਾਂਜੀ ਹਾਂਜੀ, ਦੇਖੀ
ਬਾਕੀਆਂ ਦਾ ਤਾਂ ਕੋਈ ਮੋਰਾਂ ਵਾਲੀ ਹੋਇਆ, ਇਹ ਤਾਂ ਨਾਰਮਲ ਆ ਨਾ, ਇਹ ਤਾਂ ਸਾਰਿਆਂ ਨੂੰ ਪਤਾ।
ਯਾ
ਤੁਸੀਂ ਨਾ ਹੁਣ ਗੁਰੂ ਸਾਹਿਬ ਨੂੰ ਆਪਾਂ ਗੁਰੂ ਨਾਨਕ ਪਾਤਸ਼ਾਹ ਤੋਂ ਜੇ ਤੁਰੀਏ ਨਾ, ਸ਼ੁਰੂ ਕਰੀਏ ਤਾਂ ਉੱਥੋਂ ਜਦੋਂ ਜਦੋਂ ਨਾ ਬੱਚੇ, ਜੋ ਗੁਰੂ ਦਾ ਮਿਸ਼ਨ ਸੀਗਾ, ਜਦੋਂ ਬੱਚਿਆਂ ਨੇ ਨਹੀਂ ਅਪਣਾਇਆ, ਉਹ ਦੂਜੇ ਦੇ ਗਲ ਨਹੀਂ ਪਾਇਆ ਬਾਬੇ ਨਾਨਕ ਨੇ, ਬੱਚਿਆਂ ਨੂੰ ਦਰਕਾਰ ਦਿੱਤਾ, ਲਹਿਣਾ ਗਲ ਲਾ ਲਿਆ।
ਹਾਂਜੀ, ਯਾ ਆਹ
ਪੰਜਵੇਂ ਪਾਤਸ਼ਾਹ ਜਦੋਂ ਫੜ ਕੇ ਲੈ ਗਿਆ ਨਾ ਜਹਾਂਗੀਰ, ਕਹਿੰਦੇ ਮੀਆਂ ਸਾਈਂ ਮੀਆਂ ਮੀਰ ਕੋਲ ਇਹ ਸੁਨੇਹਾ ਦੇ ਕੇ ਨਹੀਂ ਭੇਜਿਆ ਤੇ ਜਾ ਕੇ ਕਹਿ ਦਿਓ ਤੇ ਮੱਕਿਓਂ ਪਰੇ ਮੁਸਲਮਾਨ ਨੂੰ ਉਜਾੜਾ ਤੇ ਗੁਰੂ ਅਰਜਨ ਦੇਵ ਪਰੇ ਸਿੱਖਾਂ ਨੂੰ ਉਜਾੜਾ, ਕਿਹਾ ਨਹੀਂ ਏਦਾਂ।
ਨਾ ਨਾ
ਉਹ ਕਹਿੰਦਾ ਮੇਰਾ ਪੁੱਤ ਉੱਠੂਗਾ ਜੋ ਫੈਸਲਾ ਲੈ ਲਊਗਾ, ਪਰ ਤੁਸੀਂ ਨਾ ਮਰਿਓ ਮੇਰੇ ਪਿੱਛੇ।
ਯਾ
ਛੇਵੇਂ ਪਾਤਸ਼ਾਹ ਨੇ ਜੰਗਾਂ ਲੜੀਆਂ, ਆਪਣਾ ਪੁੱਤ ਜਿਹੜਾ ਲਾਇਕ ਸੀਗਾ ਤੇਗ ਬਹਾਦਰ ਨਾਲ ਤੋਰਿਆ ਮੋਹਰੇ ਲੜਨੇ ਨੂੰ, ਬਾਕੀਆਂ ਨੂੰ ਦਰਕਾਰਿਆ, ਪਰੇ ਮਾਰਿਆ ਲਾਹ ਕੇ।
ਯਾ ਯਾ
ਨੌਵੇਂ ਪਾਤਸ਼ਾਹ ਦਿੱਲੀ ਵਿੱਚ ਗਏ ਆ ਨਾ, ਇਹ ਨਹੀਂ ਕਿਹਾ ਉੱਥੇ ਜਾ ਕੇ ਤੇ ਹੁਣ ਔਰੰਗਜ਼ੇਬ ਦਾ ਤਖਤ ਸਿੱਖੋ ਤੁਸੀਂ ਉਲਟਾ ਦਿਓ, ਹੁਣ ਚੁੱਪ ਕਰਕੇ ਨਾ ਬਹਿ ਜਿਓ ਇੱਥੇ।
ਨੋ
ਦਿੱਤਾ ਸੁਨੇਹਾ।
ਨੋ
ਮਾਤਾ ਗੁਜਰੀ ਨੂੰ ਸਮਝਾਤਾ ਸੀ ਕਿ ਪੁੱਤਰ ਗੋਬਿੰਦ ਉੱਠੂਗਾ, ਜੋ ਫੈਸਲਾ ਲੈਣਾ ਹੋਊਗਾ ਲੈ ਲਊਗਾ, ਮੇਰੀ ਖਾਤਰ ਲੋਕ ਨਾ ਮਰਨ।
ਨੋ
ਸਾਹਿਬਜ਼ਾਦਿਆਂ ਨੂੰ ਗੁਰੂ ਗੋਬਿੰਦ ਸਿੰਘ ਜਿੱਦਣ ਲੈ ਕੇ ਤੁਰਿਆ, ਲੋਕਾਂ ਦੇ ਪੁੱਤ ਤਾਂ ਮਰਵਾਣੇ ਵੱਡੇ ਨਹੀਂ, ਆਪਣੇ 15 ਸਾਲ ਦਾ ਵੀ ਤੋਰਤਾ ਵੀ ਕੋਈ ਗੱਲ ਨਹੀਂ, ਹੁਣ ਇੱਥੇ ਇਹ ਤੋਂ ਪਰੇ ਕੁਛ ਨਹੀਂ ਹੈਗਾ।
ਯਾ
ਲੋਕਾਂ ਦੇ ਨੂੰ ਪੰਪ ਦਿੱਤੇ ਤੇ ਵਾਹ ਵਾਹ ਵਾਹ, ਆਹ ਦੇਖੋ ਦੋ ਬੱਚੇ ਆ ਕੇ ਖੜ ਗਏ ਸੰਘਰਸ਼ ਲੜਨ। ਏਦਾਂ ਨਹੀਂ ਕੀਤੀ, ਆਪਣੇ ਤੋਰੇ ਆ ਪਹਿਲਾਂ।
ਨੋ
ਧੁੰਦੇ ਦੇ ਨਿਆਣੇ ਨਹੀਂ ਹੈਗੇ,
ਯਾ
ਧੁੰਦੇ ਦੇ ਨਿਆਣੇ ਆ ਤੇ ਉਹ ਲੋਕਾਂ ਦੇ ਮੁੰਡਿਆਂ ਨੂੰ, ਬੱਚਿਆਂ ਨੂੰ, ਉਹ 5 ਸਾਲ ਦੇ ਬੱਚੇ ਨੂੰ ਗੁਰਮਤ ਅਕਲ ਇਹ ਕਹਿੰਦੀ ਆ ਤੇ ਧੁੰਦਿਆ ਜੇ ਤੈਨੂੰ ਭਰੀ ਭੋਲਾ ਸ਼ਰਮ ਹੈ ਤਾਂ ਉਹ 5 ਸਾਲ ਦੇ 7 ਸਾਲ ਦੇ ਬੱਚੇ ਨੂੰ ਕਹਿ, ਕਾਕਾ ਤੁਹਾਡੇ ਲਈ ਅਸੀਂ ਮਰਨ ਆਏ ਇੱਥੇ, ਤੁਸੀਂ ਘਰ ਬੈਠੋ ਜਾ ਕੇ, ਅਸੀਂ ਤੁਹਾਡੇ ਲਈ ਤਾਂ ਲੜਦੇ ਆ।
ਯਾ
ਆਪਣੇ ਛੱਡ ਕੇ ਘਰ, ਦਦੇਹਰ ਦੇ ਬੱਚੇ ਨਹੀਂ, ਕਿਹਦੇ ਨਹੀਂ ਬੱਚੇ ਹੈਗੇ?
ਬੜਾ ਬੜਾ ਸਤਨਾਮ ਸਿੰਘ, ਇਹਦੇ ਪਿੱਛੇ ਵੀ ਨਾ, ਇਹਦੇ ਪਿੱਛੇ ਇੱਕ ਸੈਕਿੰਡ, ਜਿਹੜੀ ਨਾ ਅਸੀਂ ਉਹ ਸਾਖੀਆਂ ਜਿਹਦਾ ਇਤਿਹਾਸ ਦੀਆਂ ਬਣਾਤੀਆਂ ਜਦੋਂ ਸਾਹਿਬਜ਼ਾਦੇ ਚੱਲੇ ਆ,
ਦੂਜਿਆ
ਤੇ ਮਾਤਾ ਗੁਜਰੀ ਨੇ ਸਿੱਖਿਆ ਦਿੱਤੀ ਉਹਨਾਂ ਨੂੰ।
ਹਾਂਜੀ।
ਉਹ ਸਾਖੀਆਂ ਨੇ ਸੱਤਿਆਨਾਸ਼ ਮਾਰਿਆ। ਅਸਲੀਅਤ ਪਤਾ ਕੀ ਹੋਈ ਆ?
ਹਾਂਜੀ।
ਅਸਲੀਅਤ ਇਹ ਹੋਈ ਆ ਭਈ ਸਾਹਿਬਜ਼ਾਦੇ ਫੜੇ ਗਏ ਆ,
ਹੂੰ
ਉਹਨਾਂ ਨੂੰ ਮਾਰਨਾ ਸੀ ਉਹਨਾਂ ਨੇ।
ਹੂੰ
ਕਿਸੇ ਨੇ ਆਬਜੈਕਸ਼ਨ ਕੀਤਾ ਹੋਊਗਾ, ਬੱਚੇ ਆ। ਜਦੋਂ ਉਹਨਾਂ ਨਾਲ ਉਹਦੀ ਸਹਿਜ ਸੁਭਾਈ ਗੱਲਬਾਤ ਕੀਤੀ ਆ ਨਾ,
ਹੂੰ
ਉਹਨਾਂ ਨੇ ਉਹ ਜਵਾਬ ਦਿੱਤੇ ਆ ਜਿੱਦਾਂ ਦਾ ਘਰ ਦਾ ਮਾਹੌਲ ਸੀ, ਜਿਹੜੀਆਂ ਗੱਲਾਂ ਸੁਣਦੇ ਸੀ ਉਹ।
ਬਸ ਹਾਂ।
ਹੁਣ ਉੱਥੇ ਵੀ ਹੋ ਸਕਦਾ ਆਨੰਦਪੁਰ ਇਦਾਂ ਜਦੋਂ ਗੱਲਾਂ ਹੋਈਆਂ ਵੀ ਭਾਈ ਲੜ ਉੱਥੇ ਆਪਾਂ ਜਾਣਾ ਆ, ਵੀ ਜਾਂ ਉਹ ਮੁਗਲ ਆਉਣ ਲੱਗੇ ਆ ਜਾਂ ਹਿੰਦੂ ਰਾਜੇ ਪਹਾੜੀ ਰਾਜੇ ਆਉਣ ਲੱਗੇ ਆ ਜਾਂ ਬਾਹਰ ਘੇਰਾ ਪਿਆ ਆ ਹੁਣ,
ਜਾਂ
ਤੇ ਹੋ ਸਕਦਾ ਉਹ ਕੰਧ ਪਾੜ ਕੇ ਚੀਰ ਕੇ ਕਿਸ ਤਰ੍ਹਾਂ ਅੰਦਰ ਆ ਜਾਣ।
ਜਾਂ
ਤੇ ਇਦਾਂ ਹੁਣ ਬੱਚਾ ਆਮ ਬੱਚੇ ਨੇ ਜਦੋਂ ਆਮ ਗੱਲਾਂ ਕਰਦਾ ਹੀ ਆ ਵੀ ਇਦਾਂ ਫਿਰ ਕੀ ਹੋ ਜਾਊਗਾ, ਇਦਾਂ ਨਾ ਸਾਨੂੰ ਕਾਹਤੇ ਮਾਰਨਾ ਚਾਹੁੰਦੇ ਆ ਉਹ। ਜਿੱਦਾਂ ਦੇ ਸਵਾਲ ਉਹਨੇ ਪੁੱਛੇ ਹੋਣਗੇ, ਜਿੱਦਾਂ ਦੀ ਕਨਵਰਸੇਸ਼ਨ ਹੋਈ ਹੋਊਗੀ,
ਨਹੀਂ, ਜਾਂ ਜਾਂ
ਉਦਾਂ ਦੇ ਉਹਨੇ ਜਵਾਬ ਦੇ ਦਿੱਤੇ ਆ ਵੀ ਦੇਖੋ ਜਿੱਥੇ ਜ਼ੁਲਮ ਹੁੰਦਾ ਆ ਉੱਥੇ ਖੜਾ ਹੋਣਾ ਮਰਦਾਂ ਦਾ, ਦਲੇਰਾਂ ਦਾ ਕੰਮ ਆ।
ਨਹੀਂ, ਰੇਡੀਓ ਤੇ ਨਾ ਆਪਾਂ ਭਿੰਦੇ ਭਾਜੀ ਹੋਣਾ ਤੇ ਜਾਂ ਆਪਣੇ ਬਲਜਿੰਦਰ ਹੋਣਾ ਤੇ ਸਾਰੇ ਤੁਹਾਡੇ ਤੇ ਇੱਥੇ ਰੇਡੀਓ ਤੇ ਇੱਕ ਗੱਲ ਬਹੁਤ ਚੱਲਦੀ ਹੁੰਦੀ ਆ ਔਰ ਬਹੁਤ ਕਮਾਲ ਦੀ ਆ ਔਰ ਇਹਨੂੰ ਝੁਠਲਾ ਨਹੀਂ ਸਕਦਾ ਕੋਈ।
ਹੂੰ
ਤੁਸੀਂ ਸਾਰੇ ਪਰਿਵਾਰਾਂ ਵਿੱਚ ਨੋਟ ਕਰ ਲਿਓ ਆਪਣੇ ਬੱਚਿਆਂ ਬਾਰੇ, ਇੱਥੋਂ ਗੱਲ ਬੜੀ ਨਿਕਲਦੀ ਵੀ ਬੱਚੇ ਨੂੰ ਜੋ ਤੁਸੀਂ ਸਿਖਾਣੇ ਆ ਉਹ ਨਹੀਂ ਸਿੱਖਦਾ, ਜੋ ਤੁਸੀਂ ਕਰਦੇ ਆ ਉਹ ਸਿੱਖਦਾ ਹੈ।
ਯਾ ਯਾ
ਉਹ ਦੇਖ ਰਿਹਾ ਜਿਹੜਾ ਪਰਿਵਾਰ ਇੱਕ ਹੁਣ ਇੱਕ ਨਹੀਂ ਵੀ ਠੰਡੇ ਬੁਰਜ 'ਚ ਬੈਠੀ ਮਾਤਾ ਗੁਜਰੀ ਇੱਕੋ ਹੀ ਘੰਟੇ 'ਚ ਸਿਖਾਤਾ ਸਾਰਾ ਕੁਝ, ਇਦਾਂ ਨਹੀਂ, ਜੋ ਘਰ ਦਾ ਮਾਹੌਲ ਉਹਨੇ ਦੇਖਿਆ ਉਹ ਸਿੱਖਿਆ ਵਾ ਸੀਗੀ ਉਹਨਾਂ ਦੇ ਅੰਦਰ,
ਨਾ ਹੁਣ ਇਹ ਹੁਣ ਇਸ ਵੇਲੇ ਕੀ ਹੋ ਰਿਹਾ ਆ, ਨਾ ਤਾਂ ਸਾਡੇ ਕਥਾਕਾਰ, ਪ੍ਰਚਾਰਕ, ਰਾਗੀ ਤੇ ਲੀਡਰ ਉਹ ਬੋਲ ਰਹੇ ਆ ਜੋ ਉਹਨਾਂ ਦਾ ਲਾਈਫ ਸਟਾਈਲ ਆ, ਉਹ ਵੀ ਇਹ ਵੀ ਸਿੱਖ ਕੇ ਮਤਲਬ ਸਾਥੀਆਂ ਲੈ ਕੇ ਬੋਲ ਰਹੇ ਆ।
ਉੱਥੇ ਉਹ ਫੈਸਲੇ ਹੋਏ ਆ। ਜਾਂ ਨਹੀਂ, ਜੇ ਇਹਨਾਂ ਦਾ ਲਾਈਫ ਸਟਾਈਲ ਇਹ ਹੁੰਦਾ ਤਾਂ ਇਹਨਾਂ ਦੇ ਬੱਚੇ ਤਾਂ ਬਾਹਰ ਹੋਣੇ ਸੀ ਇੱਥੇ।
ਬਸ ਇਸੇ ਕਰਕੇ ਬੱਚਿਆਂ ਨੂੰ ਵੀ ਇਹ ਸਟੇਜਾਂ ਤੇ ਬੋਲਣ ਲਈ ਸਿਖਾ ਸਿਖਾ ਕੇ ਲੈ ਜਾਂਦੇ। ਜਿਹੜਾ ਦੂਜਾ ਬੱਚਾ ਬੋਲਿਆ ਥੋੜਾ ਚਿਰ, ਉਹ ਬੱਚਾ ਆਮ ਨਹੀਂ ਹੈਗਾ ਉਹ
ਜਿਹੜਾ ਤੀਰ ਵਾਲਾ,
ਨਹੀਂ, ਜਿਹੜਾ ਇੱਕ ਹੋਰ ਧੁੰਦੇ ਨੇ ਦੋ ਜਣੇ, ਦੋ ਬੱਚੇ ਸੀਗੇ, ਇੱਕ ਉਹ ਵੀਡੀਓ
ਹਾਂ ਹਾਂ ਹਾਂ, ਉਹ ਦੋਨੋਂ ਜਗ੍ਹਾ ਆਮ ਨਹੀਂ ਹੈਗੇ ਭਾਜੀ, ਸਿਖਾਏ ਹੋਏ ਆ।
ਬਸ ਉਹ ਸਪੀਚ ਕਰਨੀ ਸਿਖਾਈਓ ਆ ਉਹਨਾਂ ਨੂੰ।
ਬਸ ਦੋਨੋਂ ਜਗ੍ਹਾ ਆਮ ਨਹੀਂ ਹੈਗੇ ਬੱਚੇ।
ਯਾਰ ਅਕਲ ਮਾੜੇ ਤੋਂ ਮਾੜੇ ਬੰਦੇ ਦੀ ਵੀ, ਸਿਆਣਿਆਂ ਦੇ ਮੈਂ ਕਈ ਚਲੋ ਵਿੱਚ ਕਈ ਸਿਆਣੇ ਆ, ਮੈਂ ਕਹਿੰਦਾ ਇਹਨਾਂ ਨਾਲੋਂ ਯਾਰ ਬਹੁਤ ਸਿਆਣੇ ਵਿੱਚ ਬੈਠੇ ਹੋਊਗੇ।
ਯਾ
ਉਹ ਬੱਚਾ ਕਹਿ ਕੇ ਹਰੇਕ ਨੂੰ ਕਹਿੰਦੇ, ਉਹ ਇਦਾਂ ਦਾ ਕਹਿੰਦੇ ਘੱਟੋ ਘੱਟ ਕਾਕਾ ਜਵਾਨ ਨੂੰ ਮੈਂ ਦੇਖ ਸੁਣੇ ਆ ਦੋ ਚਾਰ ਤੇ ਤੁਸੀਂ ਪਿੱਛੇ ਹੋ, ਬੱਚਿਆਂ ਨੂੰ ਕਹਿੰਦੇ ਅਸੀਂ ਹੈਗੇ ਆ।
ਯਾ
ਯਾਰ ਧੁੰਦੇ ਦੀ ਸ਼ਰਮ ਨਹੀਂ ਆਈ ਵੀ ਤੂੰ ਉਹਨੂੰ ਕਹਿ ਕਾਕਾ ਤੂੰ ਕਾਹਦੇ ਆ ਗਿਆ, ਤੇਰੇ ਲਈ ਤਾਂ ਤੇਰੇ ਮੂਹਰੇ ਜੀਵਨ ਪਿਆ, ਤੂੰ ਭਵਿੱਖ ਬਣਨਾ ਕੌਮ ਦਾ, ਤੂੰ ਜਾ ਕੇ ਆਪਣੇ ਘਰ ਰਹਿ, ਅਸੀਂ ਜੀਂਦੇ ਜੱਗ ਦੀਆਂ ਲਾਸ਼ਾਂ 6-6 ਫੁੱਟੀਆਂ ਅਸੀਂ ਕਰ ਲਈਆਂ ਇੱਥੇ।
ਨਾ ਨਾ,
ਯਾਰ ਕਿੱਡੇ ਕਮੀਣੇ ਆ ਯਾਰ।
ਇਹ ਦੱਸ ਦਿੰਦਾ ਵੀ ਇਸ ਤਾਂ ਸਿਵਿਆਂ 'ਚ ਹੋ ਕੇ ਆਏ ਹਾਂ।
ਹਾਂ ਤਾਂ ਇਹ ਦੇਖ ਲੈ, ਮਤਲਬ ਕਮਾਲ ਆ ਯਾਰ। ਮੈਂ ਹੈਰਾਨ ਦੋਏ ਵੀਡੀਓ ਦੇਖ ਕੇ ਨਾ ਚੀਚੀਆਂ ਆਈਆਂ ਯਾਰ ਵੀ ਐਡੇ ਹੀ ਗਰਕ ਗਏ ਯਾਰ ਤੁਸੀਂ, ਐਡੇ ਹੀ ਮਰ ਗਏ ਤੁਸੀਂ, ਐਡੀਆਂ ਲਾਲਾਂ ਤੁਸੀਂ ਟੁੱਕੜਾਂ ਲਈ ਕਿਉਂ ਲਈ? 4 ਦਿਨ ਟੁੱਕੜ ਮਿਲਨੇ ਤੁਹਾਨੂੰ ਤਾਂ ਤੁਸੀਂ ਕੌਮ ਨੂੰ ਗੁੰਮਰਾਹ ਕਰ ਰਹੇ ਆ।
ਨਹੀਂ ਨਹੀਂ, ਬਸ ਦੇਖੋ ਜੀ, ਗਾਉਣੇ ਵਾਲਿਆਂ ਨੂੰ ਵੀ, ਲੀਡਰਾਂ ਨੂੰ ਵੀ, ਸਾਰਿਆਂ ਨੂੰ ਪਤਾ ਆ ਕਿ ਇਹ ਪੰਜਾਬ ਦਾ ਕਿਸਾਨ ਆ ਜਿਹਦੇ ਆਸਰੇ ਨਾਲ ਇਹਨਾਂ ਦੀ ਰੋਟੀ ਚੱਲਦੀ ਆ।
ਬਸ ਸਾਰਾ ਸਾਰਾ ਇਹੀ ਗੱਲ ਆ, ਹਰ ਇੱਕ ਆਪਣੀ ਰੋਟੀ ਲਈ ਤਾਂ ਪਿੱਟ ਰਿਹਾ ਉੱਥੇ।
ਅੱਗੇ ਵੀ ਪੰਥਪ੍ਰੀਤ ਹੁੰਦਾ, ਅੱਗੇ ਵੀ ਕਹਿੰਦੇ ਹੁੰਦੇ ਆਪਾਂ ਵੀ ਧੁੰਮੇ ਬਾਰੇ ਮੂੰਹ ਚੋਂ ਆਵਾਜ਼ ਨਹੀਂ ਨਿਕਲਦੀ, ਮੋਦੀ ਦਾ ਆਰਐਸਐਸ ਦਾ ਨਾਂ ਲੈ ਕੇ ਬੋਲੀ ਜਾਂਦਾ।
ਆ ਮੋਦੀ ਨੂੰ ਦੇਖ ਲੈ, ਕਮਾਲ ਦੀ ਗੱਲ ਆ, ਉੱਥੇ ਉਹਦੇ ਬਾਰੇ ਕੱਖ ਨਹੀਂ, ਜ਼ਬਾਨ ਨਹੀਂ ਖੁੱਲਦੀ। ਮਤਲਬ ਮੈਂ ਇੱਕ ਹੋਰ ਗੱਲ ਕਰਨੀ ਆ, ਬਸ ਇੱਕ ਦੋ ਮਿੰਟ ਹੋਰ ਲੈਣੇ ਆ। ਮੈਂ ਅਜਮੇਰ ਸਿੰਘ ਨੂੰ ਤਾਂ ਮੈਂ ਸੁਣਿਆ ਨਹੀਂ, ਤੁਹਾਡੇ ਇੱਥੋਂ ਹੀ ਸੁਣਿਆ ਹੈ ਨਾ, ਮੈਂ ਤੁਹਾਡੇ ਮੂੰਹੋਂ ਹੀ ਸੁਣਿਆ, ਮੈਂ ਆਪ ਨਹੀਂ ਸੁਣਿਆ ਹੋਇਆ ਮੇਰੇ ਤੋਂ।
ਨਾ ਨਾ, ਬਹੁਤ ਬਹੁਤ ਘਿਣ ਆਈ ਆ, ਘਿਣ ਆਈ ਆ ਉਹ ਜਿੱਦਾਂ ਬੋਲਿਆ, ਜੋ ਕੁਛ ਕੀਤਾ ਉਹਨੇ ਜਾਣੀ।
ਮੈਂ ਉਹ ਸਿੱਧੂ ਨੂੰ ਵੀ ਨਹੀਂ ਬਹੁਤਾ ਸੁਣਿਆ। ਹਾਂ, ਬਾਕੀ ਜਿਹੜੇ ਮੈਂ ਇੱਥੇ ਸੁਣਦਾ ਰਹਿੰਦਾ, ਜਿਹੜੇ ਹੋਰ ਵੀ ਆ ਨਾ, ਮੈਂ ਜਿਹੜੇ ਸਿੱਖਾਂ ਦੀ ਜਿਹੜੀ ਹਾਲਾਤ ਆ, ਮੈਂ ਉਹ ਨਾ ਆਹ ਜਿਹੜੇ ਦੋ ਬੈਠੇ ਹੁੰਦੇ ਆ ਜਨੌਰ, ਜਿਹੜੇ ਉਹਨਾਂ ਉਹ ਪਿੱਟਦੇ ਆ ਨਾ ਵੀ ਦਾਹੇ ਪਾਏ ਕਹਿਤਾ ਸੀਗਾ, ਪਿੱਟੇ ਆ ਨਾ ਪਿਛਲੀ ਵਾਰ।
ਯਾ
ਉਹ ਮੂਰਖੋ, ਮੈਂ ਤਾਂ ਬਹੁਤ ਘੱਟ ਕਿਹਾ ਸੀਗਾ, ਦਾਹੇ ਨਹੀਂ ਅਸਲ ਵਿੱਚ, ਅਸਲ ਵਿੱਚ ਦਾਹੇ ਨਹੀਂ ਭਰਾਵੋ।
ਹੂੰ
ਮੰਦਰ 'ਚ ਜਾਇਓ ਕਿਸੇ ਦਿਨ, ਮੰਦਰ ਦੇ ਵਿੱਚ ਪੁਜਾਰੀ ਇੱਕ ਪੱਥਰ ਨੂੰ ਘੜ ਕੇ ਗੋਲ ਜਿਹਾ ਕਰਕੇ ਸਾਫ਼ ਜਿਹਾ ਸ਼ਿਵਲਿੰਗ ਬਣਾ ਕੇ ਬੈਠਾ ਹੁੰਦਾ ਨਾ ਮੰਦਰ 'ਚ।
ਹੂੰ
ਉਹ ਮੰਦਰ 'ਚ ਪੁਜਾਰੀ ਨੇ ਘੜਿਆ ਹੁੰਦਾ ਸ਼ਿਵਲਿੰਗ, ਪੁਜਾਰੀ ਨੇ ਉੱਥੇ ਗੱਡਿਆ ਹੁੰਦਾ ਤੇ ਲੋਕ ਜਾ ਕੇ ਮਰਦੇ ਆ, ਲੋਕ ਪੂਜਦੇ ਆ ਉਹਨੂੰ, ਔਰ ਕੰਟਰੋਲ ਪੁਜਾਰੀ ਦੇ ਹੱਥ 'ਚ ਹੁੰਦਾ ਉਹਦਾ।
ਆ ਹੂੰ ਹੂੰ
ਉਹ ਮੂਰਖੋ, ਉਹ ਤਾਂ ਮੰਦਰ 'ਚ ਟੰਗਿਆ ਵਾ ਲਿੰਗ, ਤੁਹਾਡੇ ਤਾਂ ਗਲਾ 'ਚ ਲਟਕਾ ਤੇ ਦਾਹੇ ਦੇ ਨਾਂ ਤੇ ਉਹਨਾਂ। ਇਹ ਉਹੀ ਆ, ਫਰਕ ਸਿਰਫ ਨਾਂ ਦਾ ਆ।
ਸਹੀ ਗੱਲ, ਸਹੀ ਗੱਲ, ਪੱਕਾ ਪੱਕਾ ਪੱਕਾ
ਤੁਸੀਂ ਦੇਖੋ ਤਾਂ ਸਹੀ ਕਿਹੜਾ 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 ਕੰਮ ਹੋ ਰਿਹਾ। ਉਹ ਯਾਰ ਪੁਜਾਰੀਆਂ ਦੇ ਤੁਸੀਂ ਦੇਖ, ਅੱਜ ਦੇ ਤੁਸੀਂ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਰੂਪ ਹੋ ਜਾਂਦਾ, ਉਹ ਰੂਪ ਹੋ ਜਵੇ ਤਾਂ ਇਹਦਾ ਟਕੇ ਟਕੇ ਤੇ ਡਿੱਗਦਾ ਹੁੰਦਾ ਯਾਰ, ਮੱਥੇ ਟੇਕਦਾ ਹੁੰਦਾ ਜਾ ਕੇ, ਕਦੇ ਮੜੀਆਂ ਤੇ ਡਿੱਗਣ ਡਿਆ, ਕਦੇ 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 ਕਬਰਾਂ ਤੇ ਡਿੱਗਣ ਰਿਹਾ, ਕਿ ਕੋਈ ਸਤੀਆਂ ਦੇ ਵਿੱਚ ਡਰਕਾ ਕੇ ਤੁਰਿਆ ਫਿਰਦਾ ਆ, ਕੋਈ ਪੁਜਾਰੀਆਂ ਦੇ ਥੱਲੇ ਲੱਗਿਆ ਵਾ। 90% 95% ਸਿੱਖ ਆ ਮਰ ਚੁੱਕੇ ਬ੍ਰਹਮ ਗਿਆਨੀਆਂ ਦੀਆਂ ਫੋਟੋਆਂ ਨੂੰ ਧੂਫ ਦਿੰਦੇ ਆ, ਐਡੇ ਐਡੇ ਗਲਾਂ 'ਚ ਸ਼ਿਵਲਿੰਗ ਦਾਹੇ ਦੇ ਨਾਂ 'ਚ ਲਟਕਾਇਆ ਹੋਇਆ। ਉਹਨਾਂ ਨੂੰ ਕਿੱਥੋਂ ਕਹਿ ਦੂੰਗੇ ਗੁਰੂ ਗੋਬਿੰਦ ਸਿੰਘ ਦੇ? ਯਾਰ ਸਾਨੂੰ ਤਾਂ ਸ਼ਰਮ ਆਉਣੀ ਚਾਹੀਦੀ, ਅਸੀਂ ਗੁਰੂ ਗੋਬਿੰਦ ਸਿੰਘ ਦੇ ਮੰਨਦੇ ਆਪਣੇ ਆਪ ਨੂੰ।
ਕਿੱਧਰੋਂ ਯਾਰ ਦੱਸੋ ਤਾਂ ਸਹੀ ਤੁਸੀਂ।
ਕੁਛ ਨਹੀਂ, ਕੁਛ ਨਹੀਂ।
ਬਹੁਤ ਕਮੀਨੇ ਆ ਬੰਦੇ, ਐਡੇ ਐਨੇ ਛਿੱਤ। ਹਾਂਜੀ,
ਏਦਾਂ ਦੇ ਮੁੱਦੇ ਤਾਂ ਮੈਂ ਕਿਹਾ ਝੱਟ ਕਲੀਅਰ ਕਰਕੇ ਚੱਲ ਜਾਂਦੇ ਆ ਵੀ ਸਾਡੀ ਔਕਾਤ ਕੀ ਆ।
ਯਾ ਹਾਂ ਬਿਲਕੁਲ, ਮਿੰਟ ਲਾਉਂਦੇ ਆ ਜੀ। ਪਤਾ ਸਾਰਿਆਂ ਦੀ ਔਕਾਤ ਅੱਗੇ ਆ ਗਈ ਆ, ਸਾਰੇ ਆਪਣੇ ਆਪਣੇ ਸਵਾਰਥ ਲਈ ਲਾਲਾਂ ਸੁੱਟਦੇ ਆ। ਤੁਸੀਂ ਫੁਕਰੇ ਕਿਹਾ ਸੀਗਾ ਨਾ, ਫੁਕਰੇ ਪੇ ਫੁਕਰੇ ਕਹਿ ਗਏ ਉਹ ਦਿੱਲੀ, ਉਹ ਕੋਈ ਦੋ ਚਾਰ ਬੰਦੇ ਮੈਂ ਕਹਿੰਦਾ ਸਮਝਦਾਰ ਨਿਕਲ ਆਉਣ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਫੁਕਰਿਆਂ ਤੋਂ ਕੋਈ ਵੱਡਾ ਲਫ਼ਜ਼ ਹੋਵੇ ਨਾ ਉਹ ਦੇਣਾ ਚਾਹੀਦਾ ਇਹਨਾਂ ਨੂੰ, ਜਿੱਦਾਂ ਦੀਆਂ ਇਹ ਗੱਲਾਂ ਕਰਦੇ ਆ, ਜਿੱਦਾਂ ਦੀਆਂ ਇਹਨੇ ਇੱਕ ਆਹ ਨਛੱਤਰ ਸਿੰਘ ਵੀ ਅੱਗੇ ਉਹ ਹੱਥ ਤੇ ਉਹ ਮੁੱਛ ਬਦਾਮਾਂ ਦੀ ਮੁੱਠ ਰੱਖ ਕੇ ਉਹਨੂੰ ਵੀ ਪੋਸਟ ਪਾਈ ਉਹਦੀ, ਲੱਖ ਲਾਹਨਤ ਉਹ ਕੁੱਤਿਓ, ਉਹ ਤੁਹਾਨੂੰ ਟਕਸਾਲੀ 50 ਵਾਰੀ ਪੁੱਛ ਹਟੇ ਵੀ ਤੁਹਾਡਾ ਮਰਿਆ ਕੌਣ ਆ ਅੱਜ ਤੱਕ, ਕੋਈ ਜਵਾਬ ਤਾਂ ਦੇ ਦਿਓ ਪਹਿਲਾਂ ਉਹਨਾਂ ਨੂੰ।
ਨਹੀਂ ਨਾ, ਤੁਸੀਂ ਨਾ ਸਤਨਾਮ ਸਿੰਘ ਤੁਸੀਂ ਵੀ ਖਿਆਲ ਕਰਿਓ, ਬਾਕੀਆਂ ਨੂੰ ਵੀ ਜਿਹੜੇ ਸੁਣਦੇ ਆ ਸਰੋਤੇ ਉਹਨਾਂ ਨੂੰ ਬੇਨਤੀ ਆ ਇੱਕ ਪ੍ਰੈਕਟਿਸ ਕਰਿਓ।
ਹਾਂਜੀ।
ਜਦੋਂ ਨਾ ਕਿਤੇ ਘਰੋਂ ਜਾਵੋ,
ਯਾ
ਬੱਚਿਆਂ ਨੂੰ ਲੈ ਕੇ 2-4 ਘੰਟੇ ਲਈ, 1-2 ਦਿਨ ਲਈ ਕਿਤੇ ਜਾਵੋ ਛੁੱਟੀਆਂ ਤੇ ਜਾਂ ਘੁੰਮਣ ਬਾਜ਼ਾਰ ਰਿਸ਼ਤੇਦਾਰਾਂ ਦੇ,
ਯਾ ਯਾ
ਉੱਥੋਂ ਆ ਕੇ ਬੱਚੇ ਨੂੰ 5, 6, 7, 8, 10 ਸਾਲ ਦਾ ਜਿੱਡਾ ਵੀ ਬੱਚਾ, ਉਸ ਬੱਚੇ ਨੂੰ ਕਹੋ ਵੀ ਤੂੰ ਬੇਟਾ ਲਿਖ, ਇੱਕ ਸਟੋਰੀ ਲਿਖ ਵੀ ਉੱਥੇ ਕੀ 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 ਦੇਖਿਆ ਤੇ ਕੀ ਕੀ ਵਧੀਆ ਸੀ,
ਹੂੰ ਹਾਂਜੀ ਹੂੰ
ਤੇ ਤੂੰ ਆਪਣੇ ਫਰੈਂਡ ਨੂੰ ਦੱਸ ਲਿਖ ਕੇ ਜਾਂ ਤੂੰ ਸਾਨੂੰ ਲਿਖ ਕੇ ਰੱਖ ਏਦਾਂ ਪੇਜ, ਯਾਨੀ ਉੱਥੋਂ ਤੁਹਾਨੂੰ ਬੱਚੇ ਦਾ ਨਜ਼ਰੀਆ ਪਤਾ ਲੱਗੂਗਾ।
ਯਾ ਹੂੰ
ਬੱਚਾ ਜਦੋਂ ਲਿਖਦਾ ਹੈ ਨਾ, ਬੱਚਾ ਦੱਸਦਾ ਹੈ ਕਿ ਇਦਾਂ ਵੀ ਉੱਥੇ ਬੀਚ ਦਾ ਵਿਊ ਸੀ,
ਯਾ
ਪਹਾੜ ਬਹੁਤ ਸੋਹਣੇ ਸੀ
ਹੂੰ
ਤੇ ਘੁੰਮਣ ਲਈ ਇੰਨਾ ਵਧੀਆ ਬਾਜ਼ਾਰ ਸੀ, ਠੀਕ ਹੈ, ਏਦਾਂ ਵਧੀਆ ਵਧੀਆ ਚੀਜ਼ਾਂ, ਜਿਹੜਾ ਨਜ਼ਰੀਆ ਹੈ ਉਹਦਾ, ਉਹ ਚੀਜ਼ਾਂ ਨੂੰ ਕੈਪਚਰ ਕਰਦਾ,
ਹੂੰ ਹਾਂਜੀ
ਉਹਨੂੰ ਸੰਭਾਲ ਲਿਓ। ਉਹ ਤੋਂ ਬਾਅਦ ਜਿਹੜੇ ਦਿੱਲੀ ਮੋਰਚੇ 'ਚ ਗਏ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਇੱਕ ਪੇਜ ਦਾ ਲੇਖ ਲਿਖੋ ਵੀ ਕੀ ਕੀ ਵਧੀਆ ਸੀ।
ਹੂੰ
ਇੱਕ ਨਾ ਪੈਟਰੋਲ ਪੰਪ ਤੇ ਨਹਾਉਣ ਲੱਗਾ ਆ,
ਹਾਂਜੀ
ਤੇ ਉਹ ਉੱਥੇ ਇੱਕ ਵੱਡਾ ਸਾਰਾ ਟੈਂਕਰ ਆ ਟਰੈਕਟਰ ਦੇ ਪਿੱਛੇ ਜੋੜਿਆ, ਤੋਂ ਪਾਣੀ ਨਾਲ ਭਰਨ ਲੱਗੇ ਉਹ, ਤੇ ਮੀਡੀਆ ਵਾਲਾ ਗਿਆ, ਕਹਿੰਦਾ ਜੀ ਵੀ ਟੈਂਕਰ ਤੁਸੀਂ ਭਰ ਰਹੇ? ਕਹਿੰਦੇ ਹਾਂ, ਵੀ ਪੈਟਰੋਲ ਪੰਪ ਵਾਲਿਆਂ ਦੀ ਮਿਹਰਬਾਨੀ ਤੇ ਉਹਨਾਂ ਦੀਆਂ 3 ਮੋਟਰਾਂ ਕਹਿੰਦੇ ਸੜ ਗਈਆਂ
ਹੂੰ
ਤੇ ਲਗਾਤਾਰ ਪੰਪ ਚੱਲੀ ਜਾਂਦਾ, ਲਗਾਤਾਰ ਚੱਲਣਾ, ਗਰਮ ਹੋ ਕੇ ਸੜ ਜਾਂਦਾ। ਉਹ ਕਹਿੰਦੇ ਕੋਈ ਪਰਵਾਹ ਨਹੀਂ, ਹੋਰ ਲਾ ਦਿੰਦੇ। ਤੇ ਉਹ ਨਹਾਉਣ ਲੱਗਾ, ਉਹ ਕਹਿੰਦਾ ਜੀ ਤੁਸੀਂ 15 ਆਪਣੇ ਜੱਗ ਤਾਂ ਪਾ ਲਿਆ ਪਾਣੀ ਦੇ,
ਹੂੰ
ਤੇ ਹੁਣ ਤੁਸੀਂ ਫਿਰ ਕਹਿੰਦਾ ਸਾਬਣ ਲਾਉਣ ਲੱਗ ਪਏ। ਉਹ ਕਹਿੰਦਾ ਅਜੇ ਤਾਂ 3-4 ਵਾਰੀ ਲਾਉਣਾ ਮੈਂ,
ਹੂੰ ਅੱਛਾ।
ਇੱਥੇ ਤਾਂ ਕਹਿੰਦਾ ਸਵਾਦ ਹੀ ਬਹੁਤ ਆ ਰਿਹਾ। ਮਤਲਬ ਖਾਣੇ ਵਾਲੇ ਨੂੰ ਪੁੱਛ ਲਓ, ਖਾਣੇ ਵਾਲੇ ਨੂੰ ਪੁੱਛ ਲਓ, ਸੋਣੇ ਵਾਲੇ ਨੂੰ ਪੁੱਛ ਲਓ, ਉੱਥੇ ਮਸਾਜ ਚੇਅਰਾਂ ਪਈਆਂ,
ਨਹੀਂ ਨਹੀਂ ਕਦੇ ਹਾਂਜੀ ਆਓ ਦੱਸੋ ਯਾਰ, ਓਹੋ।
ਜਾਣੀ ਤੁਹਾਨੂੰ ਸਮਝ ਨਹੀਂ ਆ ਰਹੀ ਕਿ ਕੋਈ ਬੰਦਾ ਪਲਾਂਟ ਕਰ ਰਿਹਾ ਯਾਰ ਤੁਹਾਨੂੰ।
ਇਹ ਚਮਕੌਰ ਦੀ ਗੜੀ। ਦੇਖੋ, ਮੈਨੂੰ ਤਾਂ ਇੱਕ ਚੀਜ਼ ਹੋਰ ਲੱਗਦੀ ਭਾਜੀ, ਪਤਾ ਨਹੀਂ ਬਾਰ-ਬਾਰ ਮੈਨੂੰ ਤਾਂ ਲੱਗਦਾ ਸਾਰਾ ਇਹ ਜਿਹੜਾ ਅਡੰਬਰ ਰਚਿਆ ਗਿਆ ਨਾ, ਇਹ ਬਿੱਲ ਲਾਗੂ ਕਰਾਣੇ ਨੂੰ ਹੀ ਰਚਿਆ ਗਿਆ, ਮੈਨੂੰ ਤਾਂ ਲੱਗਦਾ ਖਤਮ ਕਰਨ ਨੂੰ ਰਚਿਆ ਗਿਆ ਉਹਨੇ ਬਿੱਲ ਹੀ।
ਨਾ ਨਾ,
ਹਾਂਜੀ,
ਉਹਨੇ ਛੱਥੇ ਜਿਹਾ ਕਰਕੇ ਉੱਥੋਂ ਤੋਰ ਰਹੇ ਵੀ ਮੂਰਖੋ ਤੁਸੀਂ ਉੱਥੇ ਜਾਣੀ ਠੰਡ ਦੇ ਵਿੱਚ ਬੈਠੋ,
ਜਾਂ
ਸੁੱਕੀਆਂ ਕੋਲੋਂ ਜਿਹੜੀਆਂ ਰੋਟੀਆਂ ਲੱਗਿਓ ਨਾ ਉਹੀ ਖਾਵੋ। ਉੱਥੋਂ ਪਿੰਡੋਂ ਹੀ ਕੋਈ ਟਰੱਕ ਦੇ ਉੱਤੇ ਲਿਜਾਵੇ, ਉੱਥੇ ਇੱਕ ਇੱਕ ਰੋਟੀ ਦੇ ਉੱਤੇ ਮਾੜੀ ਮਾੜੀ ਸਬਜ਼ੀ ਪਾ ਕੇ ਜਿਹੜੀ 10 ਕੁ ਦਿਨ ਏਦਾਂ ਕਰਕੇ ਦੁਨੀਆ ਨੂੰ ਇਹ ਦਿਖਾ ਲਓ ਵੀ ਦੇਖੋ ਅਸੀਂ ਕਿੰਨੇ ਕਸ਼ਟ ਵਿੱਚ ਆ।
ਬਿਲਕੁਲ, ਇਹ ਹਾਂ ਦੱਸਣਾ ਤਾਂ ਇਹ ਚਾਹੀਦਾ।
ਵੀ ਤੁਸੀਂ ਇੱਕ ਪਿਕਚਰ ਤੋਂ ਤੁਸੀਂ ਜਾਣੀ ਏਦਾਂ ਦੇ ਟੈਂਟ, ਏਦਾਂ ਦੇ ਬਿਸਤਰੇ, ਖਾਣੇ ਨੂੰ ਬਦਾਮ, ਦੱਸ ਮਿਸ਼ਨਰੀ ਕਾਲਜ ਵਾਲੇ ਨੇ ਬਦਾਮ ਏਦਾਂ ਰੱਖ ਕੇ ਵੀ ਅਸੀਂ ਤਾਂ ਬਦਾਮ ਖਾਂਦੇ ਆ।
ਸ਼ਰਤ ਆਹੋ ਤੇ ਵਾਰਸ ਕਿਹਦੇ ਬਣਦੇ ਆ, ਔਕਾਤ ਕਿਹੜੀ ਆ ਯਾਰ, ਸ਼ਰਮ ਤਾਂ ਕਰੋ ਯਾਰ ਤੁਸੀਂ, ਕੋਈ ਸ਼ਰਮ। ਬੋਲਣ ਲੱਤਾਂ ਭਾਰ ਤੁਹਾਡੀਆਂ ਰਤੀ ਪਰ ਕਿਸੇ ਬਾਬੇ ਦਾ ਚੱਜ ਨਾਲ ਨਾਂ ਨਹੀਂ ਲੈ ਆਉਂਦਾ ਤੁਹਾਤੋਂ। ਤੁਹਾਡੇ ਮੋਹਰੇ ਸਾਰਾ ਕੁਝ ਹੁੰਦਾ ਹੁੰਦਾ, ਤੁਸੀਂ 10 ਗ੍ਰੰਥ ਦਾ ਨਾਂ ਲੈ ਕੇ ਮੁੜ ਕੇ ਮੁੱਕਰੇ ਹੀ ਗਏ, ਤੁਹਾਡੀਆਂ ਲੱਤਾਂ ਘਟ ਗਈਆਂ। ਤੁਸੀਂ ਹੋਰ ਕਿਸੇ ਜਨ ਆ ਸੂਰਜ ਪ੍ਰਕਾਸ਼ ਵਰਗੇ ਕਿਸੇ ਗ੍ਰੰਥ ਦਾ ਤੁਸੀਂ ਨਾਂ ਤੱਕ ਨਹੀਂ ਲੈ ਸਕਦੇ ਹੋ ਮੂਰਖੋ। ਉੱਥੇ ਤੁਸੀਂ ਫੜਾਂ ਮਾਰ ਲੱਗੇ, ਰੀਸਾਂ ਤੁਸੀਂ 18ਵੀਂ ਸਦੀ ਦੇ ਸਿੱਖਾਂ ਦੀਆਂ ਕਰਨ ਡਏ ਆ, ਕਹਿਣ ਡਏ ਆ, ਉਹਨਾਂ ਦੇ ਵਾਰਸ ਬਣਦੇ ਦੱਸੋ।
ਉਹ ਭਰਾਵਾ ਨਹੀਂ ਨਹੀਂ, ਸਤਨਾਮ ਸਿੰਘ ਸੱਚ ਦੱਸਾਂ,
ਹਾਂਜੀ,
ਜਿਨ੍ਹਾਂ ਨੂੰ ਨਾ ਅਸੀਂ 18ਵੀਂ ਦੇ ਕਹਿੰਦੇ, ਜਿਹੜੀਆਂ ਉਹ ਗੱਲਾਂ ਆ, ਉਹ ਵੀ ਗੱਲਾਂ ਇਹਨਾਂ ਵਰਗਿਆਂ ਨੇ ਲਿਖ ਲਿਖ ਕੇ ਸਾਨੂੰ ਪਹੁੰਚਾਤੀਆਂ, ਮੈਂ ਦੱਸ ਦਿੰਦਾ।
ਲੇਕਿਨ ਨਹੀਂ ਉਹ ਤਾਂ ਹੈ ਬਿਲਕੁਲ ਸਹੀ ਗੱਲ ਹੈ, ਗ੍ਰੰਥਾਂ 'ਚ ਹੀ ਆ ਉਹ।
ਹੁਣ ਯਾਰ ਉਹ 17 ਵਾਰ ਦਿੱਲੀ ਜਿੱਤੀ, ਅੱਜ ਵੀਰ ਨੇ ਇੱਕ ਨੇ ਵੀਡੀਓ ਭੇਜੀ, ਉੱਥੇ ਨਾ ਉਹਦਾ ਅੰਬਾਨੀ ਦਾ ਟਾਵਰ ਆ ਨੈਟਵਰਕ ਦਾ,
ਹੂੰ
ਉਹ ਤੇ ਦੋ ਜਣੇ ਚੜ੍ਹ ਗਏ, ਜਾ ਕੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਉੱਤੇ ਕੱਪੜਾ ਲਾ ਦਿੱਤਾ।
ਹੂੰ ਜਿੱਤ ਲਈ ਦਿੱਲੀ।
ਕਹਿੰਦੇ ਦਿੱਲੀ ਅੰਬਾਨੀ ਦੇ ਟਾਵਰ ਦੇ ਉੱਤੇ ਵੀ ਤੇ ਦਿੱਲੀ ਦੇ ਉੱਤੇ ਵੀ, ਕਹਿੰਦੇ ਸਭ ਤੋਂ ਉੱਚੀ ਜਗ੍ਹਾ ਤੇ ਨਿਸ਼ਾਨ ਸਾਹਿਬ ਝੁੱਲ ਗਿਆ। ਮੈਂ ਕਿਹਾ ਏਦਾਂ ਹੀ ਤਾਂ ਨਹੀਂ ਕਿਤੇ ਲਿਖ ਲੁਖ ਦਿੱਤਾ ਜੀ ਪਹਿਲਾਂ।
ਨਹੀਂ, ਮੈਂ ਜਦੋਂ ਨਾ ਮੈਂ ਆਜ਼ਾਦੀ ਸੁਰਤ ਸੰਭਾਲੀ ਹੈ, ਮੈਂ ਇੱਕ ਟਾਈਮ ਤੋਂ ਸ਼ੁਰੂ ਹੋਇਆ ਤਾਂ ਦਿੱਲੀ ਜਿੱਤਣ ਤੋਂ, ਹੈਨਾ, ਫਿਰ 13 ਵਾਰ ਬਣੀ, ਫਿਰ 17 ਵਾਰ ਬਣੀ, ਹੁਣ 19 ਵਾਰ ਕਹਿੰਦੇ ਬਣ ਕੇ 20ਵੀਂ ਵਾਰ ਜਿੱਤਣੀ ਹੈ। ਮਤਲਬ ਵਧੀ ਜਿੱਦਾਂ ਜੋ ਇਹ ਢਾਡੀਆਂ ਨੇ ਫੀਮਾਂ ਖਾ ਖਾ ਕੇ ਜੋ ਹੱਥ ਆਇਆ ਉਹ ਬੋਲਦੇ ਗਏ, ਉਹ ਲਿਖਦੇ ਗਏ, ਕੱਖ ਨਹੀਂ ਹੈਗਾ।